ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਦੋ ਘਟਨਾਵਾਂ ਸਾਂਝੀਆਂ ਕਰਨੀਆਂ ਨੇ ਕਿ ਕਿਸ ਤਰ੍ਹਾਂ ਮਹਾਂਪੁਰਸ਼ਾਂ ਦੇ ਜੀਵਨ ਨੇ ਤੇ ਜਦੋਂ ਉਸ ਇਨਸਾਨ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਤਾਂ ਉਸ ਦਾ ਜੀਵਨ ਕਿਵੇਂ ਬਦਲ ਗਿਆ। ਅੱਜ ਮੇਰੇ ਸਕੂਲ ਦੇ ਅਧਿਆਪਕ, ਜਿਨ੍ਹਾਂ ਦੇ ਕੋਲ ਮੈਂ 10ਵੀਂ ਤੱਕ ਪੜ੍ਹਾਈ ਕੀਤੀ, ਉਹਨਾਂ ਦਾ ਮੈਨੂੰ ਫੋਨ ਆਇਆ। ਉਹ ਪਟਿਆਲੇ ਰਹਿੰਦੇ ਨੇ ਤੇ ਉਹਨਾਂ ਨੇ ਮੈਨੂੰ ਇੱਕ ਮਹਾਂਪੁਰਸ਼ਾਂ ਬਾਰੇ ਅੱਜ ਘਟਨਾ ਦੱਸੀ। ਕਹਿੰਦੇ ਵੀ ਬੇਟਾ, ਜਦੋਂ ਮੇਰੇ ਬੇਟਾ ਹੋਇਆ ਨਾ ਤਾਂ ਉਹ ਬਿਮਾਰ ਬਹੁਤ ਰਹਿੰਦਾ ਸੀ। ਫਿਰ ਅਸੀਂ PGI ਜਦੋਂ ਚੈੱਕਅਪ ਕਰਾਇਆ ਤਾਂ ਪਤਾ ਲੱਗਿਆ ਵੀ ਉਹਦੇ ਹਾਰਟ ਦੇ ਵਿੱਚ ਸੁਰਾਖ ਆ, ਵੀ ਉਹਦੇ ਦਿਲ ਦੇ ਵਿੱਚ ਇੱਕ ਸੁਰਾਖ ਸੀਗਾ। ਤੇ ਅਸੀਂ ਜਦੋਂ ਜਾਂਦੇ ਸੀਗੇ ਹੰਸਾਲੀ ਸਾਹਿਬ ਦੇ ਅੱਗੇ ਨੂੰ PGI ਜਾਂਦੇ ਸੀ, ਸ਼ਾਰਟਕੱਟ ਸਾਨੂੰ ਪੈਂਦਾ ਪਟਿਆਲੇ ਤੋਂ। ਤੇ ਮੇਰਾ ਮਨ ਕਰਿਆ ਵੀ ਚਲੋ ਇੱਥੇ ਮੱਥਾ ਟੇਕੀਏ, ਮਹਾਂਪੁਰਸ਼ਾਂ ਨੂੰ ਨਮਸਕਾਰ ਕਰੀਏ। ਤੇ ਮੈਡਮ ਕਹਿੰਦੇ ਵੀ ਫਿਰ ਅਸੀਂ ਉੱਥੇ ਮਹਾਂਪੁਰਸ਼ਾਂ ਨੂੰ ਨਮਸਕਾਰ ਕਰਨ ਦੇ ਲਈ ਗਏ। ਪਹਿਲਾਂ ਦਰਬਾਰ ਹਾਲ ਆਉਂਦਾ, ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰੀ। ਫਿਰ ਸਾਨੂੰ ਪਤਾ ਲੱਗਿਆ ਵੀ ਮਹਾਂਪੁਰਸ਼ ਅੱਗੇ ਬੈਠਦੇ ਨੇ, ਉਹਨਾਂ ਦਾ ਦੂਸਰਾ ਕਮਰਾ। ਅਸੀਂ ਜਦੋਂ ਮਹਾਂਪੁਰਸ਼ਾਂ ਨੂੰ ਜਾ ਕੇ ਨਮਸਕਾਰ ਕਰੀ ਤਾਂ ਅਸੀਂ ਉਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਮੇਰਾ ਇੱਕੋ ਹੀ ਬੇਟਾ ਤੇ ਬਾਬਾ ਜੀ ਇਹਦੇ ਦਿਲ ਦੇ ਵਿੱਚ ਸੁਰਾਖ ਆ ਤੇ ਜਿਹੜੇ PGI ਦੇ ਡਾਕਟਰ ਨੇ ਉਹ ਕਹਿੰਦੇ ਵੀ ਇਹਦਾ ਆਪਰੇਟ ਕਰਨਾ ਪੈਣਾ ਤੇ ਅਸੀਂ ਬਹੁਤ ਜ਼ਿਆਦਾ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਆ, ਆਪ ਜੀ ਕਿਰਪਾ ਕਰੋ। ਤਾਂ ਮਹਾਂਪੁਰਸ਼ਾਂ ਨੇ ਕਹਿੰਦੇ ਫਿਰ ਬਚਨ ਕੀਤਾ ਵੀ ਭਾਈ ਠੀਕ ਹੋ ਜਾਊਗਾ। ਬਸ ਮੈਡਮ ਕਹਿੰਦੇ ਵੀ ਇੰਨੇ ਹੀ ਵਚਨ ਕੀਤੇ ਤੇ ਮੈਂ ਪੁੱਛਿਆ ਵੀ ਮੈਂ ਮੂਲ ਮੰਤਰ ਦਾ ਜਾਪ ਕਰ ਲਾਂ? ਕਹਿੰਦੇ ਭਾਈ ਕਰ ਲਓ। ਕਹਿੰਦੇ ਉਸ ਦਿਨ ਤੋਂ ਲੈ ਕੇ ਪੁੱਤਰ ਅਸੀਂ ਹੁਣ ਤੱਕ ਮੈਂ ਰੋਜ਼ ਮੂਲ ਮੰਤਰ ਦਾ ਜਾਪ ਕਰਦੀ ਹਾਂ। ਤੇ ਮੈਂ ਪੁੱਛਿਆ ਮੈਡਮ ਫਿਰ ਤੁਸੀਂ ਦੁਬਾਰਾ ਚੈੱਕਅਪ ਤਾਂ ਕਰਾਇਆ ਹੋਣਾ ਵੀ ਕਲੀਅਰ ਆ ਕਿ ਨਹੀਂ? ਕਹਿੰਦੇ ਜਦੋਂ ਉਹਨਾਂ ਨੇ ਸਾਨੂੰ ਬਚਨ ਕਰ ਦਿੱਤੇ ਸਾਨੂੰ ਇੰਨਾ ਵਿਸ਼ਵਾਸ ਹੋ ਗਿਆ, ਅਸੀਂ ਦੁਬਾਰਾ ਚੈੱਕਅਪ ਨਹੀਂ ਕਰਾਇਆ ਵੀ ਸੁਰਾਖ ਹੈ ਕਿ ਨਹੀਂ। ਹੁਣ ਜਦੋਂ ਬੱਚੇ ਦਾ ਕਹਿੰਦੇ ਸਾਰਾ ਡਾਕਟਰੀ ਮੁਆਇਨਾ ਹੁੰਦਾ, ਬਾਹਰ ਜਾਂਦੇ ਆ, ਕੈਨੇਡਾ ਜਾਣਾ ਸੀ ਬੇਟੇ ਨੇ, ਤੇ ਕਹਿੰਦੇ ਜਦੋਂ ਹੁਣ ਕਰਾਇਆ ਸਭ ਕੁਝ ਕਲੀਅਰ ਆ ਗਿਆ। ਅਸੀਂ ਇੰਨਾ ਵਿਸ਼ਵਾਸ ਰੱਖਿਆ ਵੀ ਜੋ ਮਹਾਂਪੁਰਸ਼ਾਂ ਨੇ ਸਾਨੂੰ ਬਚਨ ਕਹੇ ਨੇ ਨਾ, ਉਹ ਅਸੀਂ ਕਮਾਉਣੇ ਨੇ ਤੇ ਅਸੀਂ ਬਾਣੀ ਦੇ ਲੜ ਲੱਗ ਗਏ। ਮੈਡਮ ਕਹਿੰਦੇ ਮੈਂ ਰੋਜ਼ ਮੂਲ ਮੰਤਰ ਦਾ ਨੇਮ ਨਾਲ ਜਾਪ ਕਰਦੀ ਰਹੀ, ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਅਰਦਾਸ ਕਰਦੀ ਰਹੀ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦੀ ਰਹੀ ਵੀ ਉਹਨਾਂ ਨੇ ਐਡੀ ਗੱਲ ਕਹਿ ਦਿੱਤੀ। ਉਸ ਦਿਨ ਤੋਂ ਲੈ ਕੇ ਮੈਡਮ ਕਹਿੰਦੇ ਵੀ ਅਸੀਂ ਬਾਣੀ ਨਾਲ ਜੁੜ ਗਏ। ਤੇ ਹੁਣ ਮੇਰੇ ਮੈਡਮ ਪਟਿਆਲੇ ਰਹਿੰਦੇ ਨੇ, ਉਹ ਲੈਕਚਰਰ ਬਣ ਗਏ ਪੰਜਾਬੀ ਦੇ। ਉਹਨਾਂ ਨੇ ਇਹ ਘਟਨਾ ਮੈਨੂੰ ਦੱਸੀ, ਹਾਲਾਂਕਿ ਮੈਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਂ ਸਾਂਝੀ ਕਰਾਂਗਾ ਸੰਗਤ ਨਾਲ, ਪਰ ਮੇਰੇ ਮਨ ਦੀ ਇੱਛਾ ਸੀ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਸੁਣ ਕੇ ਸੰਗਤ ਜੀ ਉਤਸ਼ਾਹ ਵੱਧਦਾ। ਕਾਹਦੇ ਨਾਲ? ਵੀ ਆਪਾਂ ਬਾਣੀ ਪੜ੍ਹੀਏ, ਬਾਣੀ ਦੇ ਨਾਲ ਜੁੜੀਏ। ਇੱਕ ਵਾਰੀ ਹੋਰ ਇੱਕ ਧਬਲਾਣ ਪਿੰਡ ਹੈ ਇੱਧਰ ਪਟਿਆਲੇ ਦੇ ਕੋਲ, ਉਹਦੇ ਨੇੜੇ ਕੋਈ ਪਿੰਡ ਹੈ, ਉੱਥੇ ਦਾ ਇੱਕ ਵੀਰ ਸੀਗਾ। ਉਹ ਆਪ ਦੱਸਦਾ ਵੀ ਮੈਂ ਜ਼ਿੰਦਗੀ ਦੇ ਵਿੱਚ ਆਪਣੀ ਦੇ ਵਿੱਚ ਕੋਈ ਇਹੋ ਜਿਹਾ ਮਾੜਾ ਕੰਮ ਨਹੀਂ ਜਿਹੜਾ ਮੈਂ ਨਾ ਕੀਤਾ ਹੋਵੇ, ਕੋਈ ਨਸ਼ਾ ਨਹੀਂ ਜਿਹੜਾ ਮੈਂ ਨਹੀਂ ਕੀਤਾ। ਕਹਿੰਦਾ ਮੇਰੇ ਚੰਗੇ ਭਾਗ ਤੇ ਮੈਂ ਹੰਸਾਲੀ ਸਾਹਿਬ ਚਲਾ ਗਿਆ। ਜਦੋਂ ਇਨਸਾਨ ਦੇ ਕੋਈ ਚੰਗੇ ਭਾਗ ਜਾਗਣੇ ਹੁੰਦੇ ਨਾ, ਜਦੋਂ ਚੰਗਾ ਸਮਾਂ ਸ਼ੁਰੂ ਹੋਣਾ ਹੁੰਦਾ, ਕਈ ਵਾਰੀ ਆਪਾਂ ਮੋਬਾਇਲ ਦੇ ਵਿੱਚ ਵੀਡੀਓ ਦੇਖਦੇ ਹਾਂ, ਉਹ ਵੀਡੀਓ ਅੱਗੇ ਆ ਜਾਂਦੀ ਆ, ਉਹਦੇ ਵਿੱਚੋਂ ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਚੰਗੀ ਮਿਲ ਜੇ। ਕਈ ਵਾਰੀ ਉਹ ਇਨਸਾਨ ਉਸ ਚੀਜ਼ ਨੂੰ ਅਪਲਾਈ ਕਰ ਲੈਂਦਾ ਵੀ ਆਹ ਮਹਾਰਾਜ ਨੇ ਮੈਸੇਜ ਭੇਜਿਆ ਸੀਗਾ, ਇਹ ਬਾਣੀ ਦਾ ਫਰਮਾਨ ਆ, ਇਹ ਬਾਣੀ ਨਾਲ ਜੋੜਨ ਵਾਲੀ ਗੱਲ ਆ। ਉਸ ਸਮੇਂ ਇਨਸਾਨ ਦਾ ਜੀਵਨ ਬਦਲ ਜਾਂਦਾ। ਉਹ ਇੰਡੀਕੇਸ਼ਨ ਹੀ ਹੁੰਦਾ, ਮਹਾਰਾਜ ਵੱਲੋਂ ਸਮਝਾ ਰਹੇ ਹੁੰਦੇ ਨੇ ਵੀ ਭਾਈ ਹਜੇ ਵੀ ਟਾਈਮ ਹੈ, ਹਜੇ ਵੀ ਵੇਲਾ ਹੈ, ਹਲੇ ਵੀ ਰਸਤਾ ਹੈ, ਜੇ ਤੂੰ ਬਾਣੀ ਦਾ ਲੜ ਫੜ ਲਏਗਾ ਨਾ, ਤੇਰੇ ਸਾਰੇ ਦੁੱਖ ਦਰਦ ਸਤਿਗੁਰੂ ਨੇ ਆਪ ਹੀ ਖਤਮ ਕਰ ਦੇਣੇ ਨੇ। ਤਾਂ ਉਹ ਕਹਿੰਦਾ ਵੀ ਮੇਰਾ ਜਿਵੇਂ ਚੰਗਾ ਕੋਈ ਕਰਮ ਜਾਗਣਾ ਸੀਗਾ, ਮੈਂ ਹੰਸਾਲੀ ਸਾਹਿਬ ਚਲਾ ਗਿਆ ਤੇ ਮੈਂ ਜਾ ਕੇ ਮਹਾਂਪੁਰਸ਼ਾਂ ਨੂੰ ਜਦੋਂ ਨਮਸਕਾਰ ਕੀਤੀ ਨਾ, ਤਾਂ ਕਹਿੰਦਾ ਬਾਬਾ ਜੀ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ। ਤੇ ਮੇਰੇ ਮਨ ਦੇ ਵਿੱਚ ਜਦੋਂ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਨਾ, ਵੈਰਾਗ ਆ ਗਿਆ, ਮੇਰੇ ਅੱਖਾਂ 'ਚੋਂ ਨੇਤਰਾਂ 'ਚੋਂ ਹੰਝੂ ਆ ਗਏ ਵੀ ਮਨਾ ਤੂੰ ਜ਼ਿੰਦਗੀ ਦਾ ਕੋਈ ਮਾੜਾ ਕੰਮ ਨਹੀਂ ਛੱਡਿਆ, ਨਸ਼ਾ ਤੂੰ ਨਹੀਂ ਕੋਈ ਛੱਡਿਆ, ਤੇ ਤੇਰੇ ਕਿੰਨੇ ਵੱਡੇ ਭਾਗ ਨੇ, ਮਹਾਂਪੁਰਸ਼ਾਂ ਨੇ ਤੇਰੇ ਸਿਰ ਤੇ ਹੱਥ ਰੱਖ ਦਿੱਤਾ। ਤਾਂ ਅੱਗੋਂ ਕਹਿੰਦਾ ਮਹਾਂਪੁਰਸ਼ ਕਹਿੰਦੇ ਭਾਈ, ਮੈਂ ਆਪਣੇ ਮਨ ਨਾਲ ਕਹਿੰਦਾ ਗੱਲਾਂ ਕਰ ਰਿਹਾ ਸੀ ਇਸ ਤਰ੍ਹਾਂ। ਤਾਂ ਮਹਾਂਪੁਰਸ਼ ਅੱਗੋਂ ਕਹਿੰਦੇ ਵੀ ਭਾਈ ਅੱਜ ਤਾਂ ਤੈਨੂੰ ਕੁਛ ਨਹੀਂ ਕਿਹਾ, ਕਿਉਂਕਿ ਉਹ ਤਾਂ ਦਿਲਾਂ ਦੀਆਂ ਜਾਣਦੇ ਸੀ, ਬ੍ਰਹਮ ਗਿਆਨੀ, ਕੋਈ ਛੋਟੀ ਮੋਟੀ ਗੱਲ ਨਹੀਂ। ਆਪ ਜੀ ਨਾਲ ਪਹਿਲਾਂ ਵੀ ਸਾਂਝੇ ਕਰਦੇ ਹਾਂ, ਕਿ ਬ੍ਰਹਮ ਗਿਆਨੀ ਤਾਂ ਇਨਸਾਨ ਨੂੰ ਦੇਖ ਕੇ ਹੀ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਦਾ ਪ੍ਰੈਜ਼ੈਂਟ ਕੀ ਆ, ਪਾਸਟ ਕੀ ਆ, ਫਿਊਚਰ ਕੀ ਆ। ਜੇ ਕਿਸੇ ਦਾ ਕੋਈ ਮਹਾਂਪੁਰਸ਼ਾਂ ਦੇ ਨਾਲ ਬਾਣੀ ਦੇ ਆਧਾਰ ਤੇ ਕੋਈ ਜੁੜਦਾ, ਬਾਣੀ ਦੇ ਨਾਲ ਕੋਈ ਜੁੜਦਾ, ਤਾਂ ਮਹਾਂਪੁਰਸ਼ਾਂ ਕੋਲੇ ਸਮਰੱਥਾ ਹੁੰਦੀ ਆ ਕਿ ਉਸ ਨੂੰ ਜੇ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਕਰਮ ਉਹਦਾ ਮਾੜਾ ਗਾ, ਕਹਿ ਲਓ ਵੀ ਸੂਲੀ ਆ, ਤਾਂ ਬਾਣੀ ਦੀ ਜੁਗਤੀ ਦੇ ਕੇ ਉਹ ਸੂਲ ਦਾ ਕਹਿੰਦੇ ਜਿਵੇਂ ਸੂਲੀ ਤੋਂ ਸੂਲ ਬਣ ਜਾਂਦਾ ਕਰਮ। ਬਾਕੀ ਮੰਨਣ ਦੀ ਗੱਲ ਆ, ਕੋਈ ਮੰਨਦਾ ਕਈ ਨਹੀਂ ਮੰਨਦੇ। ਤਾਂ ਉਹ ਵੀਰ ਕਹਿੰਦਾ ਵੀ ਬਸ ਜਦੋਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਅਸੀਂ ਤਾਂ ਭਾਈ ਤੈਨੂੰ ਕੁਝ ਨਹੀਂ ਕਿਹਾ, ਕਹਿੰਦਾ ਵੀ ਉਸ ਦਿਨ ਤੋਂ ਬਾਅਦ ਜਦੋਂ ਮੈਂ ਘਰ ਆਇਆ, ਸਭ ਤੋਂ ਪਹਿਲਾਂ ਮੈਂ ਆਪਣੇ ਘਰੋਂ ਸਾਰੀਆਂ ਸ਼ਰਾਬ ਦੀਆਂ ਬੋਤਲਾਂ ਬਾਹਰ ਕੱਢੀਆਂ। ਉਸ ਦਿਨ ਤੋਂ ਬਾਅਦ ਕਹਿੰਦਾ ਮੈਂ ਗੁਰੂ ਵਾਲਾ ਬਣ ਗਿਆ, ਮੈਨੂੰ ਖੰਡੇ ਦੀ ਪਹੁਲ ਅੰਮ੍ਰਿਤ ਦੀ ਦਾਤ ਮਿਲ ਗਈ, ਅੰਮ੍ਰਿਤ ਛਕ ਕੇ ਮੈਂ ਗੁਰੂ ਵਾਲਾ ਬਣ ਗਿਆ, ਮੈਂ ਬਾਣੀ ਨਾਲ ਜੁੜ ਗਿਆ। ਅੱਜ ਤੱਕ ਮੈਂ ਕੋਈ ਨਸ਼ਾ ਨਹੀਂ ਕੀਤਾ। ਜਿੰਨੇ ਮੇਰੇ ਮਾੜੇ ਕੰਮ ਸੀ, ਕਹਿੰਦਾ ਮੇਰੇ ਇੱਕ ਦਰਸ਼ਨਾਂ ਨੇ, ਮਹਾਂਪੁਰਸ਼ਾਂ ਦਿਆਂ ਨੇ ਮੇਰੇ ਸਾਰੇ ਕਰਮ ਮਾੜੇ ਕੱਟ ਕੇ ਨਾ, ਕਹਿੰਦਾ ਮੈਨੂੰ ਬਾਣੀ ਨਾਲ ਜੋੜ ਲਿਆ। ਸੋ ਸੰਗਤ ਜੀ, ਜਿਹੜੇ ਬਾਣੀ ਵਾਲੀਆਂ ਰੂਹਾਂ ਹੁੰਦੀਆਂ ਨੇ ਨਾ, ਉਹਨਾਂ ਦੇ ਤਾਂ ਜੇ ਦਰਸ਼ਨ ਵੀ ਹੋ ਜਾਣ ਨਾ, ਤਾਂ ਵੀ ਮਾੜੇ ਕਰਮ ਸਤਿਗੁਰੂ ਕੱਢ ਦਿੰਦੇ ਨੇ ਕਿ ਬੰਦਗੀ ਵਾਲਿਆਂ ਦੇ ਦਰਸ਼ਨ ਹੋ ਗਏ। ਸੋ ਇਹ ਘਟਨਾਵਾਂ ਸਾਂਝੀਆਂ ਕਰਨ ਦਾ ਇੱਕੋ ਹੀ ਮਕਸਦ ਹੈ ਕਿ ਆਪਾਂ ਬਾਣੀ ਦੇ ਨਾਲ ਜੁੜੀਏ, ਬਾਣੀ ਨੂੰ ਆਪਣਾ ਆਧਾਰ ਬਣਾਈਏ। ਆਪ ਜੀ ਨੂੰ ਕੋਈ ਵੀ ਦੁੱਖ ਤਕਲੀਫ ਹੈ ਨਾ, ਗੁਰੂ ਗ੍ਰੰਥ ਸਾਹਿਬ ਅੱਗੇ ਨਾ ਹੱਥ ਖੜੇ ਕਰ ਦਿਆ ਕਰੋ, ਮਹਾਰਾਜ ਸਾਡੇ ਕੋਲ ਕੁਛ ਨਹੀਂ, ਸਭ ਕੁਛ ਤੂੰ ਹੀ ਕਰਨਾ, ਤੈਂ ਹੀ ਕਰਨਾ, ਸਾਨੂੰ ਨਹੀਂ ਪਤਾ ਕਿਵੇਂ ਕਰਨਾ। ਜੇ ਆਪ ਜੀ ਦਿਲੋਂ ਅਰਦਾਸ ਕਰੋਗੇ ਨਾ, ਸਤਿਗੁਰੂ ਇੰਨੇ ਸਮਰੱਥ ਨੇ, ਆਪ ਜੀ ਨੂੰ ਰਾਹ ਦੇ ਦੇਣਗੇ, ਰਸਤਾ ਦਿਖਾ ਦੇਣਗੇ, ਕੋਈ ਨਾ ਕੋਈ ਬੰਦਾ ਇਹੋ ਜਿਹਾ ਭੇਜ ਦੇਣਗੇ ਜਾਂ ਕੋਈ ਕੌਤਕ ਇਹੋ ਜਿਹਾ ਕਰ ਦੇਣਗੇ ਕਿ ਆਪ ਜੀ ਨੂੰ ਪਤਾ ਲੱਗਣ ਲੱਗ ਜਾਏਗਾ ਕਿ ਹਾਂ ਇਹ ਮੈਸੇਜ ਮਹਾਰਾਜ ਨੇ ਭੇਜਿਆ ਤੇ ਮੈਨੂੰ ਬਾਣੀ ਨਾਲ ਜੁੜਨਾ ਪੈਂਦਾ। ਬਾਕੀ ਮੈਂ ਅਨਮੋਲ ਵਚਨ ਸੀ ਮਹਾਰਾਜ ਦੇ ਉਹ ਪਾਏ ਨੇ, ਉਹ ਸੁਣਿਆ ਕਰੋ ਮੇਰੀ ਵੀਡੀਓ ਦੇ ਵਿੱਚ ਵੀ ਮਹਾਂਪੁਰਸ਼ ਕੀ ਕਹਿੰਦੇ ਸੀਗੇ, ਉਹਦੇ ਨਾਲ ਵੀ ਆਪ ਜੀ ਨੂੰ ਉਤਸ਼ਾਹ ਮਿਲੇਗਾ। ਆਪਾਂ ਨੇ ਬਾਣੀ ਦੇ ਨਾਲ ਜੁੜਨਾ ਸੰਗਤ ਜੀ, ਤੇ ਬਾਣੀ ਦਾ ਹੀ ਲਾਹਾ ਲੈਣ ਆਇਆ। ਬਾਕੀ ਕੰਮ ਤਾਂ ਆਪੇ ਹੀ ਹੋ ਜਾਣੇ ਨੇ ਜਿਹੜੇ ਆਪਾਂ ਵਡਿਆਈਆਂ ਲੈਣ ਨੂੰ ਫਿਰਦੇ ਆ ਨਾ। ਮਹਾਰਾਜ ਕਹਿੰਦੇ ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਮਹਾਰਾਜ ਕਹਿੰਦੇ ਤੂੰ ਮੇਰਾ ਤਾਂ ਬਣ।
ਪਾਠ ਤਾਂ ਕਰ, ਬਾਣੀ ਨਾਲ ਤਾਂ ਜੁੜ, ਸੁਰਤ ਤੇ ਸੋਚ ਨੂੰ ਕਾਇਮ ਤਾਂ ਕਰ। ਦੁਨੀਆ ਦੀ ਕਿਹੜੀ ਤੂੰ ਪਰਵਾਹ ਕਰਦਾ, ਤਾਂ ਮੈਂ ਤੇਰੇ ਮਗਰ ਮਗਰ ਲਾ ਦਾਂਗਾ। ਸੋ ਸੰਗਤ ਜੀ, ਆਪਾਂ ਨੇ ਨਾ ਮਗਰ ਲੱਗਣਾ ਤੇ ਨਾ ਮਗਰ ਲਾਉਣਾ, ਬਾਣੀ ਦੀ ਓਟ ਲੈਣੀ ਆ ਤੇ ਬਾਣੀ ਦਾ ਹੀ ਗੁਣ ਗਾਉਣਾ। ਠੀਕ ਹੈ ਜੀ। ਭੁੱਲਾਂ ਚੁੱਕਾਂ ਸੰਗਤ ਜੀ ਮਾਫ ਕਰ ਦਿਓ। ਸੰਗਤ ਤੇ ਗੁਰੂ ਮਹਾਰਾਜ ਬਖਸ਼ਣ ਯੋਗ ਨੇ। ਜੇ ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੇ ਨਾ, ਇਹਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਕੀ ਪਤਾ ਕਿਸੇ ਦਾ ਇਹਨੂੰ ਸੁਣ ਕੇ ਜੀਵਨ ਬਦਲ ਜਾਵੇ ਤੇ ਉਹ ਆਪ ਜੀ ਨੂੰ ਜ਼ਰੂਰ ਅਸੀਸਾਂ ਦੇਵੇਗਾ ਵੀ ਤੇਰਾ ਧੰਨਵਾਦ, ਤੈਂ ਮੈਨੂੰ ਬਾਣੀ ਦੇ ਨਾਲ ਜੋੜਿਆ। ਕਿਉਂਕਿ ਕੂੜ ਪ੍ਰਚਾਰ ਤਾਂ ਅੱਜ ਕੱਲ੍ਹ ਬਹੁਤ ਹੋ ਰਿਹਾ, ਗੰਦ ਮੰਦ ਆਪਾਂ ਕਿੰਨਾ ਦੇਖਦੇ ਹਾਂ ਟੀਵੀਆਂ ਤੇ ਮੋਬਾਈਲਾਂ 'ਚ, ਪਰ ਸਾਡੀ ਬਦਕਿਸਮਤੀ ਆ ਵੀ ਅਸੀਂ ਚੰਗੀ ਚੀਜ਼ ਨੂੰ ਸ਼ੇਅਰ ਨਹੀਂ ਕਰਦੇ। ਪਤਾ ਨਹੀਂ ਕਿਉਂ, ਕਿਉਂਕਿ ਕਲਯੁੱਗ ਦਾ ਪ੍ਰਭਾਵ ਹੀ ਇੰਨਾ ਹੋ ਗਿਆ ਵੀ ਹਨੇਰਾ ਜ਼ਿਆਦਾ, ਚਾਨਣਾ ਘੱਟ। ਪਰ ਮਹਾਂਪੁਰਸ਼ ਕਹਿੰਦੇ ਦੀ ਭਾਈ ਕੋਈ ਵੀ ਬੀਜ ਆ, ਕੋਈ ਵੀ ਚੀਜ਼ ਆ, ਉਹਦਾ ਬੀਜ ਕਦੇ ਨਾਸ਼ ਨਹੀਂ ਹੁੰਦਾ। ਜੇ ਆਪਾਂ ਕਹੀਏ ਚੰਗਿਆਈ ਬਹੁਤ ਘੱਟ ਆ, ਬੁਰਿਆਈ ਬਹੁਤ ਜ਼ਿਆਦਾ, ਪਰ ਚੰਗਿਆਈ ਦਾ ਬੀਜ ਵੀ ਹੈਗਾ ਜਿਹੜਾ ਕਦੇ ਖਤਮ ਨਹੀਂ ਹੋਣਾ। ਤੇ ਆਪਾਂ ਚੰਗਿਆਈਆਂ ਗੁਰੂ ਮਹਾਰਾਜ ਦੇ ਵੱਡੇ ਦੀਆਂ ਵਡਿਆਈਆਂ ਕਰਨੀਆਂ ਨੇ। ਸੋ ਸੰਗਤ ਜੀ, ਅਸੀਸਾਂ ਦੇਣਾ ਆਪਣਾ ਛੋਟਾ ਬੱਚਾ ਵੀਰ ਭਰਾ ਸਮਝ ਕੇ। ਬਾਕੀ ਆਪ ਜੀ ਇੰਸਟਾਗ੍ਰਾਮ ਤੇ Parminder Singh Nimana ਤੇ ਆਈਡੀ ਹੈ, ਮੈਸੇਜ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।